ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਵੱਲੋਂ ਕੀਤੀ ਜਾਂਦੀ ਅਣਗਹਿਲੀ ਅਤੇ ਕਿਸੇ ਦੇ ਪਰਿਵਾਰਿਕ ਜੀਅ ਦੇ ਨਾਲ ਇੰਨਾ ਦੁਰਵਿਵਹਾਰ ਕਰਨਾ ਕਿ ਜ਼ਿੰਦਗੀ ਭਰ ਦੇ ਲਈ ਉਹ ਹਰੇਕ ਡਾਕਟਰ ਤੋਂ ਆਪਣਾ ਵਿਸ਼ਵਾਸ ਖੋ ਬੈਠਦੇ ਨੇ। ਇਹੋ ਜਿਹਾ ਇੱਕ ਹੋਰ ਮਾਮਲਾ ਹੁਣ ਬਹਾਦਰਗੜ੍ਹ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੇ 9 ਮਹੀਨੇ ਤੋਂ ਇਹ ਪਤੀ ਪਤਨੀ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਘਰ ਵੀ ਇੱਕ ਨੰਨਾ ਮਹਿਮਾਨ ਆਵੇਗਾ। ਸਾਰਾ ਪਰਿਵਾਰ ਇਸ ਦਿਨ ਖੁਸ਼ ਨਜ਼ਰ ਆ ਰਿਹਾ ਸੀ ਕਿ ਅੱਜ ਡਾਕਟਰ ਨੇ ਡਿਲੀਵਰੀ ਦੀ ਡੇਟ ਦਿੱਤੀ ਹੋਈ ਹੈ। ਬੀਤੀ ਰਾਤ ਨੂੰ ਕਰੀਬ 9:30 ਵਜੇ ਪਤੀ ਆਪਣੀ ਪਤਨੀ ਲਖਵਿੰਦਰ ਕੌਰ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਦੇ ਨੇ ਅਤੇ ਸਵੇਰੇ 7 ਵਜੇ ਨਾਰਮਲ ਡਿਲੀਵਰੀ ਹੋ ਵੀ ਜਾਂਦੀ ਹੈ। ਇਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਅੰਦਰੋਂ ਪਤੀ ਨੇ ਆਪਣੀ ਪਤਨੀ ਦੀਆਂ ਰੋਣ ਦੀਆਂ ਆਵਾਜ਼ਾਂ ਸੁਣੀਆਂ ਤਾਂ ਉਸ ਤੋਂ ਬਾਅਦ ਡਾਕਟਰਾਂ ਨੂੰ ਕਿਹਾ ਕਿ ਜੇਕਰ ਤੁਹਾਡੇ ਵੱਸ ਦੀ ਗੱਲ ਨਹੀਂ ਹੈ ਤਾਂ ਅਸੀਂ ਇਸ ਨੂੰ ਕਿਤੇ ਹੋਰ ਲੈ ਜਾਂਦੇ ਹਾਂ, ਪਰ ਡਾਕਟਰਾਂ ਨੇ ਕਿਹਾ ਕਿ ਨਹੀਂ, ਅਜਿਹੀ ਕੋਈ ਗੱਲਬਾਤ ਨਹੀਂ ਹੈ, ਤੁਸੀਂ ਜਾ ਕੇ ਖੂਨ ਲੈ ਆਓ। ਦੂਜੇ ਹਸਪਤਾਲ ਇਸ ਪਰਿਵਾਰ ਨੂੰ ਖੂਨ ਲੈਣ ਦੇ ਲਈ ਭੇਜ ਦਿੱਤਾ ਗਿਆ, ਪਰ ਜਿਸ ਸਮੇਂ ਤੱਕ ਇਹ ਪਰਿਵਾਰ ਵਾਪਸ ਆਇਆ ਉਸ ਸਮੇਂ ਤੱਕ ਇਸ ਕੁੜੀ ਦੀ ਜਾਨ ਜਾ ਚੁੱਕੀ ਸੀ। ਮਹਿਜ਼ 1 ਸਾਲ ਪਹਿਲਾਂ ਹੀ ਵਿਆਹ ਹੋਇਆ, ਘਰ ਦੇ ਵਿੱਚ ਖੁਸ਼ੀਆਂ ਆਣੀਆਂ ਸੀ, ਪਰ ਇਹ ਸਭ ਕੁਝ ਬਰਬਾਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਨਾਲ ਹੀ ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਬਾਅਦ ਡਾਕਟਰ ਦੇ ਉੱਪਰ ਪਰਚਾ ਦਰਜ ਹੋ ਚੁੱਕਿਆ ਹੈ। ਦੱਸ ਦਿੰਦੇ ਹਾਂ ਕਿ ਪੁਲਿਸ ਥਾਣਾ ਸਦਰ ਦੇ ਵਿੱਚ ਡਾਕਟਰ ਕਰਮਜੀਤ ਕੌਰ ਦੇ ਖਿਲਾਫ ਇਹ ਸਾਰਾ ਮਾਮਲਾ ਦਰਜ ਹੋਇਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਸਨ ਕਿ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਹੀ ਕੁੜੀ ਦੀ ਜਾਨ ਗਈ ਹੈ, ਕਿਉਂਕਿ ਉਹ ਬਿਲਕੁਲ ਠੀਕ ਠਾਕ ਸੀ, ਚੰਗੀ ਭਲੀ ਸੀ, ਨਾਰਮਲ ਡਿਲੀਵਰੀ ਹੋਈ ਹੈ ਤੇ ਅੱਜ ਇਹ ਪਰਿਵਾਰ ਕਿਹਨਾਂ ਹਾਲਾਤਾਂ ਦੇ ਵਿੱਚ ਹੈ, ਇਸ ਗੱਲ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੀਤੇ 9 ਮਹੀਨੇ ਤੋਂ ਉਹ ਆਪਣੇ ਘਰ ਦੇ ਵਿੱਚ ਆਉਣ ਵਾਲੀਆਂ ਨਾ ਪਹਿਲੀਆਂ ਖੁਸ਼ੀਆਂ ਦਾ ਇੰਤਜ਼ਾਰ ਕਰ ਰਹੇ ਸੀ। ਤਾਂ ਇੱਧਰ ਡਾਕਟਰਾਂ ਦੇ ਉੱਪਰ ਜਿਹੜੇ ਇਲਜ਼ਾਮ ਲੱਗੇ ਨੇ, ਜਾਂਚ ਪੜਤਾਲ ਦੇ ਵਿੱਚ ਹੋਰ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਣਾ ਹੈ ਕਿ ਆਖਿਰਕਾਰ ਇਸ ਸਮੇਂ ਇਸ ਦਿਨ ਆਪਰੇਸ਼ਨ ਥੀਏਟਰ ਦੇ ਅੰਦਰ ਹੋਇਆ ਕੀ ਕੁਝ ਸੀ।
ਗੁਰਪ੍ਰੀਤ ਸਿੰਘ ਜੀ।
ਗੁਰੂ ਜੀ, ਇਹ ਕਿਹੜਾ ਹਸਪੀਟਲ ਹੈ ਤੇ ਮਾਮਲਾ ਕੀ ਹੈ ਇਹ?
ਇਹ ਵਾਦੀ ਹਸਪੀਟਲ ਹੈ ਜੀ, ਠੀਕ ਹੈ ਨੀ। ਇਹਨਾਂ ਨੇ ਨਾ ਇਹ ਸਵੇਰੇ ਬੱਚਾ ਨਾਰਮਲ ਹੋਇਆ, ਉਹ ਤੋਂ ਬਾਅਦ ਇਹ ਮੁੰਡਾ ਕਹਿੰਦਾ ਰਿਹਾ ਜੀ ਉਹਨਾਂ ਨੂੰ, ਤੇ ਜਿਹੜੀ ਇਹਦੀ ਮਿਸਿਜ ਸੀ ਨਾ, ਉਹਦੀਆਂ ਆਵਾਜ਼ਾਂ ਆ ਰਹੀਆਂ ਸੀ ਉਹਨਾਂ ਨੂੰ, ਤੇ ਉਹ ਕਹਿੰਦਾ ਰਿਹਾ ਵੀ ਜੇ ਨਹੀਂ ਤੁਹਾਡੇ ਤੋਂ ਕੇਸ ਸਾਂਭ ਰਿਹਾ ਨਾ, ਸਾਨੂੰ ਤੁਸੀਂ ਦੱਸੋ, ਅਸੀਂ ਐਡਮਿਟ ਹਸਪੀਟਲ 'ਚ ਕਰਾ ਲੈਂਦੇ ਹਾਂ ਕਿਸੇ ਹੋਰ 'ਚ। ਇਹ ਰਜਿੰਦਰਾ 'ਚ ਜਿਹਨੇ ਜ਼ੋਰ ਲਾਇਆ, ਜਬ ਕਹਿੰਦਾ ਵੀ ਮਾਤਾ ਕੁਸ਼ਲਿਆ ਲੈ ਜਾਣਾ, ਪਰ ਉਹਨਾਂ ਨੇ ਕਿਹਾ, ਇੱਕੋ ਗੱਲ ਕਹੀ ਗਈ, ਕਹਿੰਦੇ ਠੀਕ ਹੈ ਜੀ, ਠੀਕ ਹੈ, ਤੇ ਇਹਨਾਂ ਨੂੰ ਬਲੱਡ ਲੈਣ ਭੇਜਤਾ ਵਰਧਮਾਨ 'ਚ। ਉਹ ਤੋਂ ਬਾਅਦ 15 ਮਿੰਟ ਬਾਅਦ ਉਹਨਾਂ ਨੇ ਕਹਤਾ ਜੀ ਇਹ ਡੈੱਡ ਹੋ ਗਈ ਜੀ।
ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਹੋਇਆ ਇਹ?
ਇਹਨੇ ਹਸਪੀਟਲ ਦੀ ਅਣਗਹਿਲੀ ਕਰਕੇ ਹੋਇਆ ਜੀ, ਇਹ ਡਾਕਟਰਾਂ ਦੀ ਅਣਗਹਿਲੀ ਆ।
ਲੈ ਕੇ ਕਦ ਆਏ ਸੀ ਮਰੀਜ਼ ਨੂੰ?
ਮਰੀਜ਼ ਨੂੰ ਰਾਤੀ 9:30 ਵਜੇ ਜੀ।
ਤੇ ਡਿਲੀਵਰੀ ਕਿੰਨੇ ਵਜੇ ਹੋਈ?
ਸਵੇਰੇ ਹੋਈ ਆ ਜੀ 6:53 ਮਿੰਟ ਦੇ।
ਸਰਜਰੀਅਨ ਹੈ ਜਾਂ ਬੱਚਾ ਕਿੱਦਾਂ ਹੈ
ਇਹ ਬੱਚਾ ਨਾਰਮਲ ਹੋਇਆ ਬਿਲਕੁਲ, ਬੱਚਾ ਸਹੀ ਆ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਜੀ, ਇਸ ਹਸਪੀਟਲ ਨੂੰ ਲੋਕ ਲੱਗਣਾ ਚਾਹੀਦਾ ਜੀ। ਇਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਇੱਥੇ ਡੈਥ ਕੀਤੀ ਆ, ਠੀਕ ਹੈ ਜੀ, ਪਰਚਾ ਹੋਇਆ ਇਹਨਾਂ ਤੇ ਪਹਿਲਾਂ, ਜਦ ਵੀ ਇਹ ਆਪ ਲੈ ਦੇ ਕੇ ਛੁੱਟ ਗਏ, ਹੁਣ ਇਹਨਾਂ ਨੇ ਦੁਬਾਰੇ ਫੇਰ ਕਰਤਾ ਜੀ ਕਾਣ।
ਕੀ ਲੱਗਦਾ ਹਸਪੀਟਲ ਬਣਾਇਆ ਨਾ ਬੋਰਡ ਲਾਇਆ ਨਾ ਕੁਝ?
ਇਹ ਹਸਪੀਟਲ ਦੇ ਨਾ ਕੋਈ ਬੋਰਡ ਹੈਗਾ ਜੀ, ਨਾ ਕੋਈ ਨਾਮ, ਨਾ ਇੱਕ ਆ ਬੋਰਡ ਰੱਖ ਰਖਿਆ ਜੀ, ਤੁਸੀਂ ਆਪ ਦੇਖ ਸਕਦੇ ਹੋ।
ਅਸੀਂ ਜੀ ਰਾਤ ਆਏ ਸੀਗੇ 9:30 ਵਜੇ, ਉਹਨਾਂ ਤੋਂ ਬੱਚਾ ਹੋਣ ਸੀਗਾ ਜੀ। ਅਸੀਂ ਆਏ ਸੀਗੇ ਅਤੇ ਹਲਕਾ ਹਲਕੇ ਦਰਦ ਸੀਗੇ ਉਹਨਾਂ ਦੇ ਜੀ। ਅਤੇ ਮੈਡਮ ਆਏ 1:30 ਵਜੇ, ਕਹਿੰਦੇ ਵੀ ਹਜੇ ਨਹੀਂ ਹੁੰਦਾ ਜੀ, ਕਹਿੰਦੇ ਬੱਚਾ ਵੀ ਸਵੇਰ ਤੱਕ ਵੇਟ ਕਰ ਲਓ ਜੀ। ਸਵੇਰੇ ਬੱਚਾ ਉਹਨਾਂ ਨੇ ਨੋਰਮਲ ਕੀਤਾ ਜੀ 7 ਵਜੇ ਜੀ। ਉਸ ਤੋਂ ਬਾਅਦ ਮਤਲਬ ਕਿ ਅੰਦਰ ਇਹਨਾਂ ਦੇ ਆਪਰੇਸ਼ਨ ਥੀਏਟਰ ਦੇ ਵਿੱਚੋਂ ਮੇਰੇ ਘਰ ਦੀ ਮਤਲਬ ਕਿ ਆਵਾਜ਼ਾਂ ਆ ਰਹੀਆਂ ਸੀ ਰੋਣ ਦੀਆਂ। ਮੈਂ ਇਹਨਾਂ ਨੂੰ ਵਾਰ-ਵਾਰ ਕਹਿੰਦਾ ਰਿਹਾ, ਮੈਂ ਕਿਹਾ ਵੀ ਮੇਰੇ ਘਰ ਦੇ ਨੂੰ ਰਜਿੰਦਰਾ ਰੈਫਰ ਕਰ ਦਿਓ, ਰਜਿੰਦਰਾ ਰੈਫਰ ਕਰ ਦਿਓ, ਵੀ ਇਹ ਤੁਹਾਡੇ ਤੋਂ ਕੇਸ ਨਹੀਂ ਸਾਂਭਦਾ, ਵੀ ਰਜਿੰਦਰਾ ਰੈਫਰ ਕਰ ਦਿਓ। ਇਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਗਈ ਵੀ ਉਹ ਤਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅਸੀਂ ਚਾਰ ਪੰਜ ਜਣੇ ਸੀਗੇ, ਇੱਕੋ ਹੀ ਗੱਲ ਕਹੀ ਆ ਨਾ ਵੀ ਜੇ ਤੁਹਾਡੇ ਤੋਂ ਨਹੀਂ ਕੇਸ ਸਾਂਭਦਾ ਤਾਂ ਰਜਿੰਦਰਾ ਰੈਫਰ ਕਰ ਦਿਓ। ਕਹਿੰਦੇ ਨਹੀਂ ਜੀ, ਠੀਕ ਆ, ਠੀਕ ਆ। ਸਾਨੂੰ ਵਰਧਮਾਨ ਹਸਪੀਟਲ ਬਲੱਡ ਲੈਣ ਭੇਜਤਾ, ਪਿੱਛੋਂ ਸਾਨੂੰ ਕਹਿੰਦੇ ਵੀ ਉਹ ਤਾਂ ਡੈੱਡ ਹੋ ਗਈ ਜੀ ਕਹਿੰਦੇ।
ਨਹੀਂ, ਬੱਚਾ ਹੋ ਗਿਆ ਸੀ, ਡਿਲੀਵਰੀ ਹੋ ਗਈ ਸੀ?
ਬੱਚਾ ਹੋ ਗਿਆ, ਬੱਚਾ ਠੀਕ ਆ ਜੀ, ਬੱਚਾ ਨੋਰਮ,
ਬੱਚਾ ਨਾਰਮਲ ਹੋਇਆ ਜੀ, ਬੱਚਾ
ਬੱਚਾ ਠੀਕ ਹੈ।
ਬੱਚਾ ਠੀਕ ਆ ਜੀ।
ਨਾਰਮਲ ਹੋਇਆ
ਤੇ ਪ੍ਰੈਗਨੈਂਸੀ ਕਿੰਨੇ ਮਹੀਨੇ ਦੀ ਸੀ ਇਹ?
ਪੂਰੇ ਪੂਰਾ ਟਾਈਮ ਆ ਜੀ, ਪੂਰਾ ਟਾਈਮ ਆ ਜੀ।
ਪੂਰੇ ਟਾਈਮ ਸੀ। ਵਿਆਹ ਨੂੰ ਕਿੰਨੇ ਹੋ ਗਏ?
ਵਿਆਹ ਨੂੰ 1 ਸਾਲ 1 ਮਹੀਨਾ ਹੋ ਗਿਆ ਜੀ।
ਨਹੀਂ, ਸੀਨੀਅਰ ਡਾਕਟਰ ਸੀ ਇੱਥੇ?
ਇਹ ਤਾਂ ਹੁਣ ਪਤਾ ਨਹੀਂ, ਇਹਦਾ ਪਤਾ ਨਹੀਂ ਹੈਗਾ ਜੀ।
ਨਹੀਂ, ਆਪ ਇਹ ਤਾਂ ਕਿਹੜੇ ਆ ਜੀ, ਇਹ ਤਾਂ ਹੋਰਾਂ ਦਾ ਵੀ ਜੀ, ਕਿਸੇ ਨੂੰ ਹੋਰ ਘਾਣ ਕਰੇਂਗੇ ਜੀ, ਤਾਂ ਹੁਣ ਤਾਂ ਮੈਨੂੰ ਕਰਤਾ ਜੀ ਇਹਨਾਂ।
ਤੇ ਹੁਣ ਤੁਹਾਨੂੰ ਕੀ ਲੱਗਦਾ ਹਸਪੀਟਲ ਦੀ ਨੈਗਲੀਜੈਂਸੀ ਕਾਰਨ ਹੋਈ ਹੈ ਮੌਤ?
ਹਾਂਜੀ, ਹਾਂ, ਅਸੀਂ ਬਾਰ-ਬਾਰ ਕਿਹਾ ਜੀ ਜੇ ਨਹੀਂ ਤਾਂ ਅਸੀਂ ਲੈ ਜੰਨੇ, ਅਸੀਂ ਰਜਿੰਦਰਾ ਲੈ ਜੰਨੇ ਜੀ।
ਪੁਲਿਸ ਨੂੰ ਇਤਲਾ ਦਿੱਤੀ ਤੁਸੀਂ?
ਹਾਂਜੀ ਹਾਂ, ਤਲਾਹ ਦੇ ਕੇ ਇਸ ਤੋਂ ਬਗੈਰ ਪਰਚਾ ਕਰੋ।
ਤੇ ਹੁਣ ਇਹ ਹਸਪੀਟਲ ਵਾਲੇ ਭੱਜੇ ਹੈ ਕਿ ਕਿੱਧਰ ਹੈ?
ਹਸਪੀਟਲ ਵਾਲਿਆਂ ਨੂੰ ਚੌਕੀ ਛੱਡਿਆ
ਉੱਥੇ ਹੀ ਆ ਜੀ, ਚੌਂਕੀ ਲੈ ਗਏ ਜੀ।
ਚੌਕੀ ਲੈ ਗਏ। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਕੀ, ਇਹ ਬੰਦ ਹੋਣਾ ਚਾਹੀਦਾ ਜੀ, ਕਿਸੇ ਹੋਰ ਨਾਲ ਵੀ ਹੋਵੇਗਾ ਜੀ, ਇਹ ਪਰਚਾ ਹੋਣਾ ਚਾਹੀਦਾ ਜੀ।
ਬਾ, ਇਹ ਹਸਪੀਟਲ ਬੰਦ ਹੋਣਾ ਚਾਹੀਦਾ ਜੀ, ਪਰਚਾ ਹੋਣਾ ਚਾਹੀਦਾ ਤੇ ਹਸਪੀਟਲ ਨੂੰ ਲੋਕ ਲੱਗਣਾ ਚਾਹੀਦਾ।
ਤੇ ਹਸਪੀਟਲ ਕਿਹੜਾ ਹੈ?
ਇਹ ਆਬਾਦੀ ਹਸਪੀਟਲ ਆ ਜੀ।
ਤੁਹਾਨੂੰ ਕੀ ਲੱਗਦਾ, ਨਾ ਬੋਰਡ ਲੱਗਿਆ ਨਾ ਕੁਝ ਲੱਗਿਆ, ਕਿੱਦਾਂ ਲੱਗਦਾ ਤੁਹਾਨੂੰ ਇਹ?
ਇਹਦਾ ਟੈਂਪਰੇਰੀ ਕੰਮ ਕੀਤਾ ਹੋਇਆ ਜੀ ਇਹਨਾਂ ਨੇ।
ਇਹ ਤਾਂ ਟੈਂਪਰੇਰੀ ਹੈ ਜੀ, ਨਵੀਂ ਬਿਲਡਿੰਗ ਬਣਾ ਰਹੇ ਆ, ਪਹਿਲਾਂ ਉੱਧਰ ਸੀਗੇ, ਹੁਣ ਇੱਧਰ ਬਣਾ ਰਹੇ ਸੀ। ਐਂ ਹੀ ਬਸ ਚੋਰੀ ਛੁਪੇ ਕੇਸ ਕਰਦੇ ਆ ਇਹ ਸਭ ਦੇ ਜੀ। ਪਹਿਲਾਂ ਹੀ ਪਰਚਾ ਹੋਇਆ ਜੀ।
ਇਹਨਾਂ ਦਾ ਪਹਿਲਾਂ ਵੀ।
ਇਹ ਵਾਦੀ ਹਸਪੀਟਲ ਮੇਂ ਜਿਹੜੇ ਇੱਕ ਡਾਕਟਰ ਸਾਹਿਬ ਹੈ, ਉਹ ਡਿਲੀਵਰੀ ਦੀ ਸਰਜਰੀ, ਉਹ ਨੋਰਮਲ ਜਿਹੜਾ ਆਪਰੇਸ਼ਨ ਹੈ, ਨੋਰਮਲ ਜੋ ਡਿਲੀਵਰੀ ਹੁੰਦੀ ਹੈ, ਉਹ ਪ੍ਰੋਸੈਸ ਦੇ ਥਰੂ ਇੱਕ ਬੇਬੀ ਸੁਬਹ ਅੱਜ ਜਨਮ ਲਿੱਤੀ ਸੀਗੀ। ਫਿਰ ਉਸ ਤੋਂ ਬਾਅਦ ਮਦਰ ਦੀ ਡੈਥ ਹੋ ਗਈ ਸੀਗੀ। ਤਾਂ ਇਹ ਅੱਜ ਕੰਪਲੇਨੈਂਟ ਜਿਹੜੀ ਪਾਰਟੀ ਹੈ, ਉਹ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਹਸਬੈਂਡ ਔਰ ਉਹਨਾਂ ਦੇ ਪਰਿਵਾਰ ਵਾਲੇ ਇੱਥੇ ਆਏ ਸੀਗੇ ਔਰ ਉਹ ਉਹਨਾਂ ਦੀ ਕੰਪਲੇਂਟ ਸੀਗੀ ਕਿ ਉਹ ਜਾਂਚ ਕੀਤੀ ਜਾਏ। ਤਾਂ ਅਸੀਂ ਅਬ ਉਹਨਾਂ ਦਾ ਬਿਆਨ ਲੈ ਰਹੇ ਨੇ ਔਰ ਉਹਨਾਂ ਦੀ ਪੂਰੀ ਜਾਂਚ ਜਿਹੜੀ ਵੀ ਲੀਗਲ ਪ੍ਰੋਸੈਸ ਹੈ, ਉਹ ਅਸੀਂ ਫੋਲੋ ਕਰਾਂਗੇ।
ਉਹਨਾਂ ਨੇ ਕਿਹਾ ਕਿ ਜਿਹੜਾ ਇਹ ਹਸਪੀਟਲ ਬੰਦ ਹੋਣਾ ਚਾਹੀਦਾ, ਜਿਸ ਨੂੰ ਲੈ ਕੇ ਉਹਨਾਂ ਨੇ ਧਰਨਾ।
ਦੇਖੋ, ਇਹ ਸਾਰੀ ਚੀਜ਼ਾਂ ਨਾ ਅਸੀਂ ਜਾਂਚ ਦਾ ਵਿਸ਼ਾ ਹੈ ਔਰ ਜਿਹੜੇ ਹਸਪੀਟਲ ਬੰਦ ਕਰਨੇ ਦੀ ਬਾਤ ਹੈ, ਉਹ ਇੱਕ ਅਥਾਰਟੀ ਨਹੀਂ ਹੈ, ਕਈ ਅਥਾਰਟੀ ਇਨਵੋਲਵ ਹੁੰਦੀ ਹੈ। ਉਹ ਸਾਰੀ ਚੀਜ਼ਾਂ 'ਚ ਐਡਮਿਨਿਸਟ੍ਰੇਸ਼ਨ ਵੀ ਹੁੰਦੀ ਹੈ। ਸਾਡਾ ਕੰਮ ਹੈ ਜਿਹੜਾ ਇਹ ਕੇਸ ਹੈ, ਇਹਨਾਂ ਦੀ ਇੱਕਦਮ ਬਿਨਾਂ ਪੱਖਪਾਤ ਇੰਪਾਰਸ਼ੀਅਲ ਇਨਕੁਆਇਰੀ ਕਰਨਾ, ਉਹ ਅਸੀਂ ਕਰਾਂਗੇ।
ਉਸ ਤੋਂ ਬਾਅਦ ਉਹਨਾਂ ਰੋਡ ਵੀ ਜਾਮ ਕਰਤਾ ਸੀ। ਉਹਨੂੰ ਕਿਵੇਂ ਦੇਖ ਰਹੇ ਹੋ ਕਿ ਐਵੇਂ ਇਹ ਸੁਣਵਾਈ ਨਹੀਂ ਹੋ ਰਹੀ, ਰੋਡ ਜਾਮ ਕਰਤਾ ਸੀ?
ਉਹ ਜੀ ਇੱਕ ਪਬਲਿਕ ਟਰਸਟ ਦੀ ਬਾਤ ਹੈ। ਕਈ ਵਾਰੀ ਹੈ ਨਾ, ਇਮੋਸ਼ਨਲ ਜਿਹੜਾ ਹੁੰਦੇ ਆ ਨਾ ਅਸੀਂ, ਤਾਂ ਅਸੀਂ ਭੁੱਲ ਜਾਂਦੇ ਹਾਂ ਕਿ ਮਤਲਬ ਉਹਨਾਂ ਦਾ ਲੋਸ ਹੈ, ਹਮਾਰਾ ਵੀ, ਸਾਡਾ ਵੀ ਇੱਕ ਕਨੈਕਟ ਉਹ ਹੈ ਕਿ ਠੀਕ ਹੈ ਜੀ, ਗਲਤ ਹੋਈ, ਪਰ ਇੱਕ ਪੂਰੀ ਰੂਟ ਡਿਊਟੀ ਲੱਗੀ ਹੋਈ ਸੀਗੀ ਪੂਰੀ ਫੋਰਸ ਦੀ, ਚੱਕੀ ਦੀ, ਚੌਕੀ ਦੀ ਵੀ ਵੱਖਰੀ ਡਿਊਟੀ ਲੱਗੀ ਸੀਗੀ। ਤਾਂ ਕਰਕੇ ਇੱਥੇ ਫੋਰਸ ਮਤਲਬ ਉਹਨਾਂ ਨੂੰ ਮਾਰਨਿੰਗ 'ਚ ਅਸੀਂ ਦੱਸਿਆ ਸੀਗਾ ਕਿ ਤੁਸੀਂ ਇਹ ਨਾ 1-2 ਘੰਟੇ 'ਚ ਵੇਟ ਕਰੋ, ਅਸੀਂ ਸਾਰੀ ਕਾਰਵਾਈ ਕਰਾਂਗੇ, ਔਰ ਹੁਣ ਕਾਰਵਾਈ ਕਰ ਰਹੇ
ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਨੇ। ਸਟੇਟਮੈਂਟ लिए ਗਏ ਨੇ ਔਰ ਇਨਵੈਸਟੀਗੇਸ਼ਨ ਜਾਰੀ ਹੈ।
ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਵੱਲੋਂ ਕੀਤੀ ਜਾਂਦੀ ਅਣਗਹਿਲੀ ਅਤੇ ਕਿਸੇ ਦੇ ਪਰਿਵਾਰਕ ਜੀਅ ਦੇ ਨਾਲ ਇੰਨਾ ਦੁਰਵਿਵਹਾਰ ਕਰਨਾ ਕਿ ਜ਼ਿੰਦਗੀ ਭਰ ਦੇ ਲਈ ਉਹ ਹਰੇਕ ਡਾਕਟਰ ਤੋਂ ਆਪਣਾ ਵਿਸ਼ਵਾਸ ਖੋ ਬੈਠਦੇ ਨੇ। ਇਹੋ ਜਿਹਾ ਇੱਕ ਹੋਰ ਮਾਮਲਾ ਹੁਣ ਬਹਾਦਰਗੜ੍ਹ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੇ 9 ਮਹੀਨੇ ਤੋਂ ਇਹ ਪਤੀ ਪਤਨੀ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਘਰ ਵੀ ਇੱਕ ਨੰਨਾ ਮਹਿਮਾਨ ਆਵੇਗਾ। ਸਾਰਾ ਪਰਿਵਾਰ ਇਸ ਦਿਨ ਖੁਸ਼ ਨਜ਼ਰ ਆ ਰਿਹਾ ਸੀ ਕਿ ਅੱਜ ਡਾਕਟਰ ਨੇ ਡਿਲੀਵਰੀ ਦੀ ਡੇਟ ਦਿੱਤੀ ਹੋਈ ਹੈ। ਬੀਤੀ ਰਾਤ ਨੂੰ ਕਰੀਬ 9:30 ਵਜੇ ਪਤੀ ਆਪਣੀ ਪਤਨੀ ਲਖਵਿੰਦਰ ਕੌਰ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਦੇ ਨੇ ਅਤੇ ਸਵੇਰੇ 7 ਵਜੇ ਨਾਰਮਲ ਡਿਲੀਵਰੀ ਹੋ ਵੀ ਜਾਂਦੀ ਹੈ। ਇਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਅੰਦਰੋਂ ਪਤੀ ਨੇ ਆਪਣੀ ਪਤਨੀ ਦੀਆਂ ਰੋਣ ਦੀਆਂ ਆਵਾਜ਼ਾਂ ਸੁਣੀਆਂ ਤਾਂ ਉਸ ਤੋਂ ਬਾਅਦ ਡਾਕਟਰਾਂ ਨੂੰ ਕਿਹਾ ਕਿ ਜੇਕਰ ਤੁਹਾਡੇ ਵੱਸ ਦੀ ਗੱਲ ਨਹੀਂ ਹੈ ਤਾਂ ਅਸੀਂ ਇਸ ਨੂੰ ਕਿਤੇ ਹੋਰ ਲੈ ਜਾਂਦੇ ਹਾਂ, ਪਰ ਡਾਕਟਰਾਂ ਨੇ ਕਿਹਾ ਕਿ ਨਹੀਂ, ਅਜਿਹੀ ਕੋਈ ਗੱਲਬਾਤ ਨਹੀਂ ਹੈ, ਤੁਸੀਂ ਜਾ ਕੇ ਖੂਨ ਲੈ ਆਓ। ਦੂਜੇ ਹਸਪਤਾਲ ਇਸ ਪਰਿਵਾਰ ਨੂੰ ਖੂਨ ਲੈਣ ਦੇ ਲਈ ਭੇਜ ਦਿੱਤਾ ਗਿਆ, ਪਰ ਜਿਸ ਸਮੇਂ ਤੱਕ ਇਹ ਪਰਿਵਾਰ ਵਾਪਸ ਆਇਆ ਉਸ ਸਮੇਂ ਤੱਕ ਇਸ ਕੁੜੀ ਦੀ ਜਾਨ ਜਾ ਚੁੱਕੀ ਸੀ। ਮਹਿਜ਼ 1 ਸਾਲ ਪਹਿਲਾਂ ਹੀ ਵਿਆਹ ਹੋਇਆ, ਘਰ ਦੇ ਵਿੱਚ ਖੁਸ਼ੀਆਂ ਆਣੀਆਂ ਸੀ, ਪਰ ਇਹ ਸਭ ਕੁਝ ਬਰਬਾਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਨਾਲ ਹੀ ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਬਾਅਦ ਡਾਕਟਰ ਦੇ ਉੱਪਰ ਪਰਚਾ ਦਰਜ ਹੋ ਚੁੱਕਿਆ ਹੈ।